ਲਓ ਜੀ, ਟਰੈਕਟਰ ਸਟੰਟ ਮਾਮਲੇ ਵਿੱਚ ਹੁਣ ਪੁਲਿਸ ਵੱਲੋਂ ਵੱਡਾ ਐਕਸ਼ਨ ਕਰਨ ਦੀ ਗੱਲ ਸਾਹਮਣੇ ਆ ਰਹੀ ਹੈ। ਪਰਚੇ ਕੀਤੇ ਗਏ ਨੇ, ਗ੍ਰਿਫਤਾਰੀਆਂ ਹੋ ਰਹੀਆਂ ਨੇ ਔਰ ਟਰੈਕਟਰ ਕਾਬੂ ਕੀਤੇ ਜਾ ਰਹੇ ਨੇ। ਪੂਰੀ ਗੱਲ ਤੁਹਾਨੂੰ ਦੱਸਦੇ ਹਾਂ, ਪਰ ਨਾਲ ਨਾਲ ਆਪਾਂ ਚਰਚਾ ਕਰਨੀ ਹੈ ਕਿ ਕੀ ਇੰਜ ਕਰਨ ਦੇ ਨਾਲ ਇਹ ਸਾਰਾ ਕੁਝ ਰੁਕ ਜਾਏਗਾ? ਕੀ ਸਿਰਫ ਉਹੀ 10-15 ਬੰਦੇ ਦੋਸ਼ੀ ਹੋਣਗੇ ਜਿਹੜੇ ਫੜੇ ਜਾ ਰਹੇ ਨੇ, ਜਾਂ ਇਹੋ ਜਿਹੀਆਂ ਘਟਨਾਵਾਂ ਦੇ ਪਿੱਛੇ ਹੋਰ ਵੀ ਵਿਅਕਤੀ ਜ਼ਿੰਮੇਵਾਰ ਨੇ? ਕੌਣ-ਕੌਣ ਜ਼ਿੰਮੇਵਾਰ ਹੁੰਦਾ ਹੈ, ਇਹਦੇ ਤੇ ਗੱਲ ਕਰਾਂਗੇ। ਪਹਿਲਾਂ ਸੁਣ ਲਓ ਕਿ ਪੁਲਿਸ ਵੱਲੋਂ ਜਾਣਕਾਰੀ ਆ ਰਹੀ ਹੈ ਕਿ 11 ਲੋਕਾਂ ਤੇ ਪਰਚਾ ਦਰਜ ਕੀਤਾ ਗਿਆ ਹੈ, ਜਿਨ੍ਹਾਂ 'ਚ ਤਿੰਨ ਟਰੈਕਟਰ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ। ਤਿੰਨ ਹੀ ਵਿਅਕਤੀ ਜਿਹੜੇ ਨੇ ਉਹ ਕਾਬੂ ਕਰਨ ਦੀ ਗੱਲ ਸਾਹਮਣੇ ਆ ਰਹੀ ਹੈ। ਵੇਖੋ, ਡੁਮੇਲੀ ਪਿੰਡ ਫਗਵਾੜੇ ਦੇ ਵਿੱਚ ਟਰੈਕਟਰਾਂ ਦੀ ਰੇਸ ਦਾ ਮੁਕਾਬਲਾ ਕਰਵਾਇਆ ਗਿਆ। ਉਹਦੇ 'ਚ ਜਦੋਂ ਇੱਕ ਟਰੈਕਟਰ ਬੇਕਾਬੂ ਹੋ ਗਿਆ, ਉਹ ਲੋਕਾਂ ਤੇ ਚੜ੍ਹ ਗਿਆ, ਕਿੰਨੇ ਵਿਅਕਤੀਆਂ ਦਾ ਨੁਕਸਾਨ ਹੋਇਆ ਔਰ ਉਸ ਤੋਂ ਬਾਅਦ ਜਿਹੜਾ ਹੈ ਉਹ ਪੂਰੇ ਪੰਜਾਬ ਦੇ ਵਿੱਚ ਇੱਕ ਰੌਲਾ ਪਿਆ, ਇੱਕ ਚਰਚਾ ਚੱਲੀ। ਪਹਿਲਾਂ ਵੀ ਇਹੋ ਜਿਹੇ ਕਿੰਨੇ ਹੀ ਮਾਮਲੇ ਵਾਪਰਦੇ ਨੇ ਔਰ ਫਿਰ ਇਹਦੇ ਤੇ ਚਰਚਾ ਉੱਠੀ ਹੈ। ਪੁਲਿਸ ਦੀ ਕਾਰਵਾਈ ਤੇ ਵੀ ਸਵਾਲ ਉੱਠੇ ਨੇ ਕਿ ਆਖਰ ਪੁਲਿਸ ਨੂੰ ਕਿਉਂ ਨਾ ਪਤਾ ਲੱਗਿਆ ਕਿ ਐਡਾ ਵੱਡਾ ਇਸ ਤਰ੍ਹਾਂ ਦਾ ਮੁਕਾਬਲਾ ਕਰਾਇਆ ਜਾ ਰਿਹਾ ਹੈ। ਜਦੋਂ ਇਹਨੂੰ ਪਹਿਲਾਂ ਹੀ ਗੈਰ ਕਾਨੂੰਨੀ ਕਰਾਰ ਦਿੱਤਾ ਹੋਇਆ ਤਾਂ ਪੁਲਿਸ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਸੀ ਪਹਿਲਾਂ? ਇਹ ਤਮਾਮ ਸਵਾਲ ਜਿਹੜੇ ਨੇ ਉਹ ਪੁਲਿਸ ਪ੍ਰਸ਼ਾਸਨ ਤੇ ਬਣੇ ਹੋਏ ਸੀ। ਪਰ ਹੁਣ ਪ੍ਰਸ਼ਾਸਨ ਵੱਲੋਂ ਜਾਣਕਾਰੀ ਆ ਰਹੀ ਹੈ ਕਿ ਵੱਡੀ ਕਾਰਵਾਈ ਹੋ ਰਹੀ ਹੈ। ਪਰ ਇੱਥੇ ਆਪਾਂ ਗੱਲ ਇਹ ਕਰਨੀ ਹੈ ਕਿ ਜਿਹੜਾ 11 ਜਣਿਆਂ ਤੇ ਪਰਚਾ ਦਰਜ ਹੋਣ ਦੀ ਗੱਲ ਆ ਰਹੀ ਹੈ, ਜਾਂ ਤਿੰਨ ਟਰੈਕਟਰ ਕਾਬੂ ਕਰ ਲਏ ਜਾਂ ਤਿੰਨ ਬੰਦੇ ਕਾਬੂ ਕਰ ਲਏ, ਕੀ ਸਿਰਫ ਇੰਨੇ ਜਣਿਆਂ ਨਾਲ ਇਹ ਮਾਮਲਾ ਰੁਕ ਜੂਗਾ? ਕੀ ਇਸ ਘਟਨਾ ਦੇ ਵਿੱਚ ਸਿਰਫ ਇੰਨੇ ਕੁ ਜ਼ਿੰਮੇਵਾਰ ਨੇ? ਦੇਖੋ, ਇਹਦੇ 'ਚ ਗੱਲ ਆ ਰਹੀ ਹੈ ਕਿ ਜਿੰਨੇ ਟਰੈਕਟਰ ਮੁਕਾਬਲੇ 'ਚ ਆਏ ਸੀ ਟਰੈਕਟਰ ਲੈ ਕੇ, ਉਹਨਾਂ ਸਾਰਿਆਂ ਦੇ ਉੱਪਰ ਜਿਹੜਾ ਹੈ ਉਹ ਪਰਚਾ ਦਰਜ ਕੀਤਾ ਜਾ ਰਿਹਾ ਹੈ। ਦੂਜੀ ਗੱਲ ਇਹ ਸਾਹਮਣੇ ਆਈ ਹੈ ਕਿ ਜਿਹੜੇ ਪ੍ਰਬੰਧਕ ਇਹ ਟਰੈਕਟਰਾਂ ਦੀ ਫੁਕਰਪੰਥੀ ਵਾਲਾ ਮੁਕਾਬਲਾ ਕਰਾ ਰਹੇ ਸੀ, ਉਹਨਾਂ ਤੇ ਵੀ ਪਰਚਾ ਦਰਜ ਕੀਤਾ ਜਾ ਰਿਹਾ ਔਰ ਸਾਰਿਆਂ ਦੀ ਭਾਲ ਜਾਰੀ ਹੈ। ਹੁਣ ਪਹਿਲੀ ਗੱਲ, ਇੱਥੇ ਸਿਫਾਰਸ਼ਾਂ ਆਉਣਗੀਆਂ, ਜਿਵੇਂ ਚੱਲਦਾ ਹੁੰਦਾ ਹੈ, ਇੱਥੇ ਕਈ ਤਰ੍ਹਾਂ ਦੇ ਜੋੜ ਤੋੜ ਲੱਗਣਗੇ ਕਿ ਮੇਰਾ ਨਾਂ ਪਰਚੇ ਤੋਂ ਬਾਹਰ ਆ ਜੇ, ਮੇਰੇ ਤੇ ਕਾਰਵਾਈ ਨਾ ਹੋਵੇ। ਫਿਰ ਧਾਰਾ ਕਿਹੜੀ ਲੱਗੇਗੀ ਔਰ ਕਿੰਨੀ ਕੁ ਵੱਡੀ ਕਾਰਵਾਈ ਇਹਦੇ ਤੇ ਨਿਕਲ ਕੇ ਆ ਸਕਦੀ ਹੈ, ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਦੇਖੋ, ਪਹਿਲੀ ਤਾਂ ਗੱਲ, ਜਿਹੜੇ ਇਹ ਕੋਈ 10-15 ਵਿਅਕਤੀ ਗ੍ਰਿਫਤਾਰ ਹੋ ਰਹੇ ਨੇ ਜਾਂ ਪਰਚਾ ਹੋ ਰਿਹਾ ਇਹਨਾਂ ਦੇ ਉੱਪਰ, ਕੀ ਇਹੋ ਜਿਹੀਆਂ ਜਿਹੜੀਆਂ ਫੁਕਰਪੰਥੀ ਦੀਆਂ ਕਾਰਵਾਈਆਂ ਨੇ, ਟਰੈਕਟਰਾਂ ਦੇ ਮੁਕਾਬਲੇ ਜਾਂ ਇਹ ਸਟੰਟਬਾਜ਼ੀਆਂ, ਜਾਂ ਕੀ ਇਹਦੇ ਲਈ ਇਕੱਲੇ ਉਹੀ ਜ਼ਿੰਮੇਵਾਰ ਨੇ? ਮੈਨੂੰ ਲੱਗਦਾ ਨਹੀਂ। ਇਹਦੇ ਲਈ ਇੱਕ ਉਹ ਸੋਚ ਜ਼ਿੰਮੇਵਾਰ ਹੈ ਜਿਹੜੀ ਸਮਾਜ ਦੇ ਵਿੱਚ ਗੀਤਾਂ ਰਾਹੀਂ, ਫਿਲਮਾਂ ਰਾਹੀਂ ਫੈਲਾਈ ਗਈ ਹੈ। ਉਹ ਫੁਕਰਪੰਥੀ, ਉਹ ਚੱਕਵੀਂ, ਉਹ ਵਿਖਾਵਾਬਾਜ਼ੀ ਵਾਲੀ ਸੋਚ, ਸਮਝ ਤੇ ਮਾਨਸਿਕਤਾ ਇਹਦੇ ਲਈ ਜ਼ਿੰਮੇਵਾਰ ਹੈ। ਹੁਣ ਦੇਖੋ, ਜਿਹੜੇ ਉੱਥੇ ਉਹ ਮੁਕਾਬਲਾ ਵੇਖਣ ਆਏ ਸੀ, ਕੀ ਉਹ ਵੀ ਥੋੜ੍ਹੇ ਥੋੜ੍ਹੇ ਜ਼ਿੰਮੇਵਾਰ ਨਹੀਂ ਬਣਦੇ? ਕੀ ਉਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਗੈਰ ਕਾਨੂੰਨੀ ਹੈ? ਕੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਇਹ ਫੁਕਰਪੰਥੀ ਚੱਲ ਰਹੀ ਹੈ? ਹੁਣ ਪਿੱਛੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਹੀ ਟਰੈਕਟਰ ਉੱਪਰੋਂ ਖੜ੍ਹਾ ਕਰਕੇ ਸਟੰਟ ਕਰਦਾ ਇੱਕ ਮੁੰਡਾ ਜਿਹੜਾ, ਉਹਦੀ ਡੈਥ ਹੋਈ ਹੈ। ਉਸ ਤੋਂ ਬਾਅਦ ਅਜੇ ਤੱਕ ਇਹਦੇ ਤੋਂ ਪਿੱਛੇ ਨਹੀਂ ਹਟਿਆ ਗਿਆ। ਹੁਣ ਤੁਸੀਂ ਦੇਖੋ, ਇਕੱਲਾ ਟਰੈਕਟਰ ਨਹੀਂ, ਲੰਡੀਆਂ ਜੀਪਾਂ, ਬੁਲਟ, ਟਰੈਕਟਰ, ਇਹਨਾਂ ਦੇ ਉੱਪਰ ਇਹ ਜਿਹੜਾ ਸਭ ਕੁਝ ਹੁੰਦਾ, ਇਹ ਸਿਰਫ ਤੇ ਸਿਰਫ ਫੁਕਰਪੰਥੀ ਆ, ਇਹ ਸਿਰਫ ਦਿਖਾਵਾ। ਔਰ ਇਹੋ ਜਿਹੀ ਫੁਕਰਪੰਥੀ ਤੇ ਦਿਖਾਵਾ ਬਹੁਤ ਵੱਡੇ ਪੱਧਰ ਤੇ ਫੈਲ ਰਿਹਾ ਔਰ ਕਈ ਗੀਤਾਂ ਦੇ ਵਿੱਚ ਇਹਨੂੰ ਉਤਸ਼ਾਹਤ ਕੀਤਾ ਜਾਂਦਾ। ਦੇਖੋ, ਫੁਕਰਪੰਥੀ ਕਿਸੇ ਵੀ ਤਰ੍ਹਾਂ ਦੀ ਹੋਵੇ, ਉਹ ਹਮੇਸ਼ਾ ਹੀ ਬਰਬਾਦੀ ਕਰਦੀ, ਨੁਕਸਾਨ ਕਰਦੀ ਹੈ। ਔਰ ਇਹ ਕਿਹੜੀ ਸਾਈਕੀ ਚੋਂ ਨਿਕਲਦੀ ਹੈ? ਜਦੋਂ ਕੋਈ ਵਿਅਕਤੀ ਆਪਣੇ ਵੱਡੇ ਕੰਮਾਂ, ਆਪਣੀ ਵੱਡੀ ਸੋਚ ਦੇ ਨਾਲ ਮਸ਼ਹੂਰ ਹੋਣ ਨੂੰ ਛੱਡ ਕੇ, ਹਰ ਇੱਕ ਬੰਦੇ ਦੇ ਅੰਦਰ ਇੱਕ ਤਮੰਨਾ ਹੁੰਦੀ ਹੈ, ਮਸ਼ਹੂਰ ਹੋਵਾਂ, ਮੈਂ ਜਾਣਿਆ ਜਾਵਾਂ, ਮੈਨੂੰ ਲੋਕ ਵੇਖਣ। ਪਰ ਜਦੋਂ ਵੱਡੇ ਕੰਮਾਂ ਤੇ ਵੱਡੀ ਸੋਚ ਨਾਲ ਮਸ਼ਹੂਰ ਹੋਣ ਵਾਲਾ ਔਖਾ ਕੰਮ ਨਹੀਂ ਕੀਤਾ ਜਾਂਦਾ, ਤਾਂ ਫਿਰ ਲੋਕ ਇਹੋ ਜਿਹੀਆਂ ਸਸਤੀਆਂ ਚੀਜ਼ਾਂ ਵੱਲ ਪੈਂਦੇ ਨੇ। ਮਤਲਬ ਬੁਲਟ ਲੈ ਲਿਆ, ਜੀਪ ਨੂੰ ਲੰਡੀ ਕਰਾ ਲਿਆ, ਟਰੈਕਟਰਾਂ ਦੇ ਸਟੰਟ ਕਰਨ ਲੱਗ ਗਿਆ, ਤਾਂ ਕਿ ਇਹੋ ਜਿਹੀਆਂ ਲੰਡੂ ਬੱਚੂ ਚੀਜ਼ਾਂ ਦੇ ਨਾਲ ਮੇਰੀ ਮਸ਼ਹੂਰੀ ਹੋ ਜਾਵੇ। ਮੈਨੂੰ ਲੱਗਦਾ ਨਾ ਸਾਡੇ ਗੁਰੂ ਸਾਹਿਬਾਨਾਂ ਦੀ ਇਹ ਸੋਚ ਸੀ, ਨਾ ਸਾਡੇ ਸ਼ਹੀਦਾਂ ਦੀ ਇਹ ਸੋਚ ਸੀ, ਨਾ ਕਦੇ ਫੁਕਰਪੰਥੀ ਵਾਲਾ ਕਲਚਰ ਪੰਜਾਬ ਦਾ ਰਿਹਾ। ਔਰ ਇਹਦੇ ਵਿੱਚੋਂ ਪੰਜਾਬ ਨੂੰ ਨਿਕਲਣਾ ਚਾਹੀਦਾ। ਅੱਜ ਪਰਚਾ ਹੋ ਰਿਹਾ, ਪਰਚੇ ਪਹਿਲਾਂ ਵੀ ਇਦਾਂ ਦੀਆਂ ਘਟਨਾਵਾਂ ਤੇ ਹੋਏ ਨੇ, ਪਰ ਇਹਦੇ ਤੇ ਧਾਰਾ ਕਿਹੜੀਆਂ ਲੱਗਣਗੀਆਂ? ਕੀ ਇਹ ਤੇ 307 ਲੱਗ ਜੂ? ਕੀ ਇਹ ਤੇ 302 ਲੱਗ ਜੂ? ਕੀ ਇਹਦੇ ਤੇ 326 ਲੱਗ, ਕੀ ਧਾਰਾ ਲੱਗੂਗੀ? ਕੋਈ ਛੋਟੀਆਂ-ਮੋਟੀਆਂ ਧਾਰਾ ਲਾ ਕੇ ਪੁਲਿਸ ਨੇ ਪਰਚਾ ਕਰਨਾ ਹੈ ਤਾਂ ਉਹਦਾ ਕੋਈ ਬਹੁਤਾ ਅਸਰ ਨਹੀਂ ਜਾਣਾ। ਮੈਨੂੰ ਲੱਗਦਾ ਪੰਜਾਬ ਸਰਕਾਰ ਨੂੰ ਇਹਦੇ ਉੱਪਰ ਕੋਈ ਨਵੀਂ ਨੀਤੀ, ਸਖਤ ਕਾਰਵਾਈ ਜਿਹੜੀ ਆ, ਉਹਦਾ ਨਿਰਮਾਣ ਕਰਨਾ ਚਾਹੀਦਾ ਹੈ, ਜਿਹਦੇ ਨਾਲ ਘੱਟੋ ਘੱਟ ਅਜਿਹੀਆਂ ਘਟਨਾਵਾਂ ਕਰਨ ਵਾਲਿਆਂ ਨੂੰ ਥੋੜ੍ਹਾ ਜਿਹਾ ਡਰ ਤਾਂ ਲੱਗੇ, ਥੋੜ੍ਹਾ ਜਿਹਾ ਉਹਨਾਂ ਨੂੰ ਇੰਜ ਤਾਂ ਲੱਗੇ ਕਿ ਹਾਂ, ਸਾਡੇ ਤੇ ਕਾਰਵਾਈ ਹੋਊਗੀ ਤੇ ਸਾਡਾ ਇੰਨਾ ਕੁ ਨੁਕਸਾਨ ਹੋਏਗਾ। ਸੋ ਇਹ ਫੁਕਰੀ ਸਾਈਕੀ ਨੂੰ ਪਛਾੜਨਾ ਚਾਹੀਦਾ। ਕਈ ਵਾਰ ਲੋਕ ਕਹਿੰਦੇ ਨੇ, ਯਾਰ ਇਹ ਤਾਂ ਸ਼ੌਂਕ ਆ, ਸ਼ੌਂਕ ਦਾ ਕੋਈ ਮੁੱਲ ਹੈ? ਸ਼ੌਂਕ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਉੱਚੇ ਸੁੱਚੇ ਤੇ ਉਸਾਰੂ ਸ਼ੌਂਕ, ਇੱਕ ਫੁਕਰੇ ਤੇ ਚੱਕਵੇਂ ਸ਼ੌਂਕ। ਤੇ ਆਪਾਂ ਨੂੰ ਸਾਰਿਆਂ ਨੂੰ ਨੋਟ ਕਰਨਾ ਚਾਹੀਦਾ ਵੀ ਜਿਹੜੇ ਸ਼ੌਂਕ ਮੇਰੇ ਨੇ, ਕੀ ਉਹ ਫੁਕਰੇ, ਚੱਕਵੇਂ ਤੇ ਦਿਖਾਵੇਬਾਜ਼ੀ ਵਾਲੇ ਨੇ ਜਾਂ ਇਹ ਕੋਈ ਉਸਾਰੂ ਤੇ ਉੱਤਮ ਸ਼ੌਂਕ ਨੇ? ਜੇ ਤਾਂ ਸਾਡੇ ਸ਼ੌਂਕ ਸਿਰਫ ਚੱਕਵੇਂ ਨੇ, ਦਿਖਾਵੇਬਾਜ਼ੀ ਵਾਲੇ ਨੇ, ਤਾਂ ਫਿਰ ਸਾਨੂੰ ਉਹਨਾਂ ਤੋਂ ਬਾਹਰ ਲਾਜ਼ਮੀ ਆਉਣਾ ਚਾਹੀਦਾ ਹੈ। ਇਹਦਾ ਕੋਈ ਫਾਇਦਾ ਨਾ ਸਾਡੀ ਜ਼ਿੰਦਗੀ ਨਿੱਜੀ 'ਚ ਹੈ, ਨਾ ਇਹਦਾ ਫਾਇਦਾ ਕੋਈ ਸਮਾਜ ਨੂੰ ਹੈ। ਸੋ ਅੱਜ ਡੁਮੇਲੀ ਪਿੰਡ ਵਾਲੀ ਘਟਨਾ ਦੇ ਉੱਪਰ 11 ਜਣਿਆਂ ਦੇ ਉੱਪਰ ਪਰਚਾ ਦਰਜ ਕੀਤਾ ਜਾ ਰਿਹਾ। ਤਿੰਨ ਟਰੈਕਟਰ ਕਾਬੂ ਕੀਤੇ ਗਏ ਨੇ, ਤਿੰਨ ਬੰਦੇ ਕਾਬੂ ਕਰ ਲਏ ਨੇ। ਜਿਨ੍ਹਾਂ ਨੇ ਇਹ ਸਟੰਟਬਾਜ਼ੀ ਕਰਵਾਈ ਹੈ, ਉਹਨਾਂ ਦੇ ਉੱਪਰ ਵੀ ਕਾਰਵਾਈ ਹੋ ਰਹੀ ਹੈ, ਪਰ ਪੁਲਿਸ ਵੀ ਬਹੁਤ ਦੇਰ ਨਾਲ ਜਾਗੀ ਹੈ। ਇਹ ਸਭ ਕੁਝ ਜੇ ਪਹਿਲਾਂ ਹੁੰਦਾ, ਮੈਨੂੰ ਲੱਗਦਾ ਹੈ ਇਹ ਮੁਕਾਬਲਾ ਹੋ ਹੀ ਨਹੀਂ ਸੀ ਸਕਦਾ। ਕੀ ਪੁਲਿਸ ਦਾ ਸੂਹੀਆ ਤੰਤਰ ਜਾਂ ਪ੍ਰਸ਼ਾਸਨ ਦਾ ਸੂਹੀਆ ਤੰਤਰ ਇੰਨਾ ਬੇਖਬਰ ਹੈ ਕਿ ਕਿਸੇ ਪਿੰਡ ਦੇ ਵਿੱਚ ਹਜ਼ਾਰਾਂ ਲੋਕ ਕੋਈ ਐਕਟੀਵਿਟੀ ਕਰ ਰਹੇ ਨੇ ਤੇ ਉਹ ਪ੍ਰਸ਼ਾਸਨ ਨੂੰ, ਸੀਆਈਡੀ ਨੂੰ ਜਾਂ ਸੂਹੀਆ ਤੰਤਰ ਨੂੰ ਪਤਾ ਹੀ ਨਹੀਂ ਲੱਗਦੀ? ਇਹ ਬਹੁਤ ਵੱਡਾ ਸਵਾਲ ਹੈ। ਇਹਦਾ ਮਤਲਬ ਤੁਸੀਂ ਦੋ ਦੋ ਚਾਰ ਚਾਰ ਬੰਦੇ ਫਿਰ ਜੋ ਮਰਜ਼ੀ ਵਾਰਦਾਤਾਂ ਕਰ ਜਾਣ, ਉਹਦਾ ਤਾਂ ਸੂਹੀਆ ਤੰਤਰ ਨੂੰ ਪਤਾ ਲੱਗਣਾ ਹੀ ਕੀ ਹੈ। ਜੇ ਇੰਨੀ ਵੱਡੀ ਜਿਹੜੀ ਸੈਂਕੜੇ ਬੰਦੇ ਕੋਈ ਚੀਜ਼ ਕਰ ਰਹੇ ਨੇ, ਹਜ਼ਾਰਾਂ ਬੰਦੇ ਉੱਥੇ ਇਕੱਠੇ ਹੋ ਰਹੇ ਨੇ, ਉਹਦੇ ਤੋਂ ਪ੍ਰਸ਼ਾਸਨ ਬੇਖਬਰ ਹੈ, ਤਾਂ ਫਿਰ ਪ੍ਰਸ਼ਾਸਨ ਦੇ ਉੱਪਰ ਬਹੁਤ ਵੱਡਾ ਸਵਾਲ ਖੜਾ ਹੁੰਦਾ ਹੈ। ਬਹੁਤ ਮਿਹਰਬਾਨੀ।